ਚੁਰੰਜਾ ਸਾਲ ਦੇ dan rivera ਭੂਤਾਂ ਪ੍ਰੇਤਾਂ ਦੇ ਉੱਪਰ ਰਿਸਰਚ ਕਰਨ ਵਾਲੇ ਇਨਸਾਨ ਸੀ, ਪਰ dan rivera ਦੇ ਨਾਲ ਇੱਕ ਅਜੀਬ ਘਟਨਾ ਘਟਦੀ ਆ। ajeebo gareeb ਤੇ ਰਹੱਸਮਈ ਹਾਲਾਤਾਂ ਦੇ ਵਿੱਚ ਉਹਨਾਂ ਦੀ ਆਪਣੀ ਮੌਤ ਹੁੰਦੀ ਆ, ਤੇ ਉਹ ਵੀ ਕਦੋਂ ਹੁੰਦੀ ਆ? ਜਦੋਂ ਉਹ ਖੁਦ ਇੱਕ ਇਸੇ ਤਰ੍ਹਾਂ ਦੇ ਟੂਰ ਦੇ ਉੱਪਰ ਕੰਮ ਕਰ ਰਹੇ ਸੀ, ਤੇ ਸਪੈਸ਼ਲੀ ਉਸ ਡੋਲ ਦੇ ਉੱਪਰ ਜਿਹਨੂੰ ਪੂਰੀ ਦੁਨੀਆ annabella Doll ਦੇ ਨਾਮ ਦੇ ਨਾਲ ਜਾਣਦੀ ਆ। ਸ਼ਾਮ ਦੇ ਤਕਰੀਬਨ ਅੱਠ ਵਜੇ ਉਹਨਾਂ ਨੂੰ ਨੌਂ ਇੱਕ ਇੱਕ ਦੇ ਉੱਪਰ ਇੱਕ ਐਮਰਜੈਂਸੀ ਦੇ ਲਈ ਕਾਲ ਆਉਂਦੀ ਆ ਤੇ ਨਾਲ ਦੀ ਨਾਲ ਇਹ ਦੱਸਿਆ ਜਾਂਦਾ ਰਿਵੇਰਾ ਹੋਣਾਂ ਨੂੰ ਬਚਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਰ ਇਸ ਤੋਂ ਕੁਝ ਮਿੰਟਾਂ ਤੋਂ ਬਾਅਦ ਹੀ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ। ਪਿਛਲੇ ਪੰਦਰਾਂ ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਕੰਮਾਂ ਦੇ ਉੱਪਰ ਲੱਗੇ ਹੋਏ ਸੀ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਉਹਨਾਂ ਨੇ ਇਸ ਡੋਲ ਨੂੰ ਆਪਣੇ ਹੱਥਾਂ ਪੈਰਾਂ ਨੂੰ ਹਿਲਾਉਂਦੇ ਹੋਏ ਦੇਖਿਆ। ਜਿਸ ਟਾਈਮ ਦੇ ਉੱਪਰ dan rivera ਹੋਣਾਂ ਦੀ ਮੌਤ ਹੁੰਦੀ ਆ, ਉਹਨਾਂ ਨੂੰ ਇਹ ਪ੍ਰੋਬਲਮ ਹੁੰਦੀ ਆ, ਤਾਂ ਉਸ ਟਾਈਮ ਦੇ ਉੱਪਰ ਉਹਨਾਂ ਦੇ ਨਾਲ ਉੱਥੇ ਕੋਈ ਵੀ ਨਹੀਂ ਸੀ। Dan rivera ਹੋਣਾਂ ਦੀ ਜ਼ਿੰਦਗੀ ਦੇ ਆਖਰੀ ਕੁਝ ਪਲਾਂ ਦੇ ਵਿੱਚ ਉਹਨਾਂ ਦੇ ਨਾਲ ਕੀ ਵਾਪਰਿਆ ਤੇ ਉਹਨਾਂ ਦੀ ਮੌਤ ਦੇ ਪਿੱਛੇ ਦਾ ਕੀ ਕਾਰਨ ਆ, ਇਹਨੂੰ ਜਾਣਨ ਦੇ ਲਈ ਸਾਨੂੰ ਹਾਲੇ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੀ ਵੇਟ ਕਰਨੀ ਪਊਗੀ, ਜਿਹੜੀ ਕਿ ਅਧਿਕਾਰੀਆਂ ਦੇ ਅਕੋਰਡਿੰਗ ਆਉਣ ਦੇ ਵਿੱਚ ਹਾਲੇ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਲੱਗ ਸਕਦਾ।